ਤੇ ਸ਼ੰਭੂ ਬਾਰਡਰ ਤੇ ਬੈਠੇ ਕਿਸਾਨ ਨੇ ਸਲਫਾਸ ਖਾ ਲਈ ਸੀ। ਜੀ ਹਾਂ, ਚਾਰ ਕੁ ਦਿਨ ਪਹਿਲਾਂ ਸਲਫਾਸ ਖਾਧੀ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ ਹੁਣੀ ਮਰਨ ਵਰਤਨ ਤੇ ਬੈਠੇ ਕੋਈ ਨਹੀਂ, ਅੱਜ ਤੇਈਵਾਂ ਦਿਨ ਹੈ। ਤਾਂ ਉਹਨਾਂ ਦੀ ਹਾਲਤ ਨੂੰ ਦੇਖ ਕੇ ਇਸ ਕਿਸਾਨ ਵੀਰ ਨੇ, ਜਿਸ ਦਾ ਨਾਮ ਰਣਜੋਤ ਸਿੰਘ ਦੱਸਿਆ ਜਾ ਰਿਹਾ ਔਰ ਰਤਨ ਖੇੜੀ ਖੰਨੇ ਦੇ ਲਾਗੇ ਕੋਲ ਹੈ ਪਿੰਡ ਇਹ, ਔਰ ਉੱਥੋਂ ਦਾ ਇਹ ਕਿਸਾਨ ਦੱਸਿਆ ਜਾ ਰਿਹਾ ਹੈ ਜਿਹੜਾ ਕਿ ਲੰਮੇ ਸਮੇਂ ਤੋਂ ਕਿਸਾਨੀ ਧਰਨੇ ਦੇ ਨਾਲ ਜੁੜਿਆ ਹੋਇਆ ਸੀ। ਦੱਸਿਆ ਜਾ ਰਿਹਾ ਪਰਿਵਾਰਕ ਮੈਂਬਰਾਂ ਦੇ ਵੱਲੋਂ ਕਿ ਦਿੱਲੀ ਧਰਨੇ ਤੇ ਵੀ ਇਹ ਪਹੁੰਚਿਆ ਸੀਗਾ, ਉੱਥੇ ਵੀ ਇਸਨੇ ਜਿੰਨਾ ਤਿੱਕਰ ਅੰਦੋਲਨ ਚੱਲਿਆ ਉਹਨਾਂ ਸਮਾਂ ਆਪਣੀ ਉੱਥੇ ਸੇਵਾ ਨਿਭਾਈ, ਉਸ ਧਰਨੇ ਦੇ ਵਿੱਚ ਗਿਆ ਔਰ ਇੱਥੇ ਵੀ ਜਦੋਂ ਸ਼ੰਭੂ ਤੋਂ ਮੋਰਚਾ ਲੱਗਿਆ ਉਦੋਂ ਤੋਂ ਹੀ ਇੱਥੇ ਡਟਿਆ ਹੋਇਆ ਸੀ। ਤਕਰੀਬਨ ਹਫ਼ਤੇ ਕੁ ਵਾਸਤੇ ਘਰੇ ਆ ਜਾਂਦਾ, ਫਿਰ ਤਿੰਨ ਚਾਰ ਮਹੀਨੇ ਅੰਦੋਲਨ ਦੇ ਵਿੱਚ ਚਲਿਆ ਜਾਂਦਾ ਸੀਗਾ। ਔਰ ਜਦੋਂ ਜਗਜੀਤ ਸਿੰਘ ਡੱਲੇਵਾਲ ਹੁਣੀ ਮਰਨ ਵਰਤਨ ਤੇ ਬੈਠਦੇ ਨੇ ਤਾਂ ਉਹਨਾਂ ਦੀ ਹਾਲਤ ਨੂੰ ਦੇਖਦਿਆਂ ਹੋਇਆਂ ਇਹਦੇ ਕੋਲ ਰਿਹਾ ਨਹੀਂ ਗਿਆ, ਜਿਵੇਂ ਪਰਿਵਾਰ ਦਾ ਕਹਿਣਾ ਹੈ ਕਿ ਰਿਹਾ ਨਹੀਂ ਗਿਆ ਤੇ ਉਸ ਤੋਂ ਬਾਅਦ ਇਸਨੇ ਸਲਫਾਸ ਖਾ ਕੇ ਤੇ ਆਤਮ ਹੱਤਿਆ ਕਰ ਲਈ ਹੈ। ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਖੰਨਾ ਦੇ ਪਿੰਡ ਰਤਨਖੇੜੀ ਦਾ ਇਹ ਕਿਸਾਨ ਹੈ ਜਿਹੜਾ ਕਿ ਸ਼ੰਭੂ ਬਾਰਡਰ ਤੇ ਧਰਨੇ ਦੇ ਵਿੱਚ ਗਿਆ ਹੋਇਆ ਸੀਗਾ ਔਰ ਉੱਥੇ ਜਦੋਂ ਜਗਜੀਤ ਸਿੰਘ ਡੱਲੇਵਾਲ ਹੁਣਾਂ ਦੀ ਸਿਹਤ ਦੇਖੀ, ਕਿਉਂਕਿ ਲਗਾਤਾਰ ਉਹਨਾਂ ਨੂੰ ਤੇਈ ਦਿਨ ਹੋ ਚੁੱਕੇ ਨੇ ਮਰਨ ਵਰਤਨ ਤੇ ਬੈਠੇ ਹੋਏ, ਉਹਨਾਂ ਦੀ ਜਦੋਂ ਸਿਹਤ ਦੇਖੀ ਹੈ ਤੇ ਉਸ ਤੋਂ ਬਾਅਦ ਆਪਣੇ ਆਪ ਦੇ ਵਿੱਚ ਸਲਫਾਸ ਖਾ ਲਈ ਔਰ ਸਲਫਾਸ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਪਰ ਹਸਪਤਾਲ ਦੇ ਵਿੱਚ ਚਾਰ ਦਿਨ ਤੋਂ ਬਾਅਦ ਡਾਕਟਰਾਂ ਦੇ ਵੱਲੋਂ ਇਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਹਾਲਾਂਕਿ ਹੁਣ ਘਰ ਦੇ ਵਿੱਚ ਮਾਤਮ ਛਾਇਆ ਹੋਇਆ ਹੈ ਔਰ ਕਿਸਾਨ ਜਥੇਬੰਦੀਆਂ ਵੀ ਪਹੁੰਚੀਆਂ ਹੋਈਆਂ ਨੇ। ਸ਼ੰਭੂ ਬਾਰਡਰ ਦੇ ਉੱਪਰ ਇਸਨੇ ਸਲਫਾਸ ਜਿਹੜੀ ਉਹ ਖਾਧੀ ਸੀ, ਆਪਣੀ ਜੀਵਨ ਲੀਲਾ ਸਮਾਪਤ ਕਰਨ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਉਸ ਤੋਂ ਬਾਅਦ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਜਿੱਥੇ ਜਾ ਕੇ ਕਿਸਾਨ ਰਣਜੋਤ ਸਿੰਘ ਨੇ ਦਮ ਤੋੜ ਦਿੱਤਾ। ਪਰਿਵਾਰਕ ਮੈਂਬਰਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ ਕਿ ਉਹਨਾਂ ਦਾ ਇਸ ਬਾਬਤ ਕੀ। ਤੇ ਸ਼ੰਭੂ ਬਾਰਡਰ ਤੇ ਬੈਠੇ ਕਿਸਾਨ ਨੇ ਸਲਫਾਸ ਖਾ ਲਈ ਸੀ। ਜੀ ਹਾਂ, ਚਾਰ ਕੁ ਦਿਨ ਪਹਿਲਾਂ ਸਲਫਾਸ ਖਾਧੀ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ ਹੁਣੀ ਮਰਨ ਵਰਤਨ ਤੇ ਬੈਠੇ ਕੋਈ ਨਹੀਂ, ਅੱਜ ਤੇਈਵਾਂ ਦਿਨ ਹੈ। ਤਾਂ ਉਹਨਾਂ ਦੀ ਹਾਲਤ ਨੂੰ ਦੇਖ ਕੇ ਇਸ ਕਿਸਾਨ ਵੀਰ ਨੇ, ਜਿਸ ਦਾ ਨਾਮ ਰਣਜੋਤ ਸਿੰਘ ਦੱਸਿਆ ਜਾ ਰਿਹਾ ਔਰ ਰਤਨ ਖੇੜੀ ਖੰਨੇ ਦੇ ਲਾਗੇ ਕੋਲ ਹੈ ਪਿੰਡ ਇਹ, ਔਰ ਉੱਥੋਂ ਦਾ ਇਹ ਕਿਸਾਨ ਦੱਸਿਆ ਜਾ ਰਿਹਾ ਹੈ ਜਿਹੜਾ ਕਿ ਲੰਮੇ ਸਮੇਂ ਤੋਂ ਕਿਸਾਨੀ ਧਰਨੇ ਦੇ ਨਾਲ ਜੁੜਿਆ ਹੋਇਆ ਸੀ। ਦੱਸਿਆ ਜਾ ਰਿਹਾ ਪਰਿਵਾਰਕ ਮੈਂਬਰਾਂ ਦੇ ਵੱਲੋਂ ਕਿ ਦਿੱਲੀ ਧਰਨੇ ਤੇ ਵੀ ਇਹ ਪਹੁੰਚਿਆ ਸੀਗਾ, ਉੱਥੇ ਵੀ ਇਸਨੇ ਜਿੰਨਾ ਤਿੱਕਰ ਅੰਦੋਲਨ ਚੱਲਿਆ ਉਹਨਾਂ ਸਮਾਂ ਆਪਣੀ ਉੱਥੇ ਅ, ਸੇਵਾ ਨਿਭਾਈ, ਉਸ ਧਰਨੇ ਦੇ ਵਿੱਚ ਗਿਆ ਔਰ ਇੱਥੇ ਵੀ ਜਦੋਂ ਸ਼ੰਭੂ ਤੋਂ ਮੋਰਚਾ ਲੱਗਿਆ ਹੈ, ਉਦੋਂ ਤੋਂ ਹੀ ਇੱਥੇ ਅ, ਡਟਿਆ ਹੋਇਆ ਸੀ। ਤਕਰੀਬਨ ਹਫ਼ਤੇ ਕੁ ਵਾਸਤੇ ਘਰੇ ਆ ਜਾਂਦਾ, ਫਿਰ ਤਿੰਨ ਚਾਰ ਮਹੀਨੇ ਅੰਦੋਲਨ ਦੇ ਵਿੱਚ ਚਲਿਆ ਜਾਂਦਾ ਸੀਗਾ। ਔਰ ਜਦੋਂ ਜਗਜੀਤ ਸਿੰਘ ਡੱਲੇਵਾਲ ਹੁਣੀ ਮਰਨ ਵਰਤਨ ਤੇ ਬੈਠਦੇ ਨੇ ਤਾਂ ਉਹਨਾਂ ਦੀ ਹਾਲਤ ਨੂੰ ਦੇਖਦਿਆਂ ਹੋਇਆਂ ਇਹਦੇ ਕੋਲ ਰਿਹਾ ਨਹੀਂ ਗਿਆ, ਜਿਵੇਂ ਪਰਿਵਾਰ ਦਾ ਕਹਿਣਾ ਹੈ ਕਿ ਰਿਹਾ ਨਹੀਂ ਗਿਆ ਤੇ ਉਸ ਤੋਂ ਬਾਅਦ ਇਸਨੇ ਸਲਫਾਸ ਖਾ ਕੇ ਤੇ ਆਤਮ ਹੱਤਿਆ ਕਰ ਲਈ ਹੈ। ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਖੰਨਾ ਦੇ ਪਿੰਡ ਰਤਨਖੇੜੀ ਦਾ ਇਹ ਕਿਸਾਨ ਹੈ ਜਿਹੜਾ ਕਿ ਸ਼ੰਭੂ ਬਾਰਡਰ ਤੇ ਧਰਨੇ ਦੇ ਵਿੱਚ ਗਿਆ ਹੋਇਆ ਸੀਗਾ ਔਰ ਉੱਥੇ ਜਦੋਂ ਜਗਜੀਤ ਸਿੰਘ ਡੱਲੇਵਾਲ ਹੁਣਾਂ ਦੀ ਸਿਹਤ ਦੇਖੀ, ਕਿਉਂਕਿ ਲਗਾਤਾਰ ਉਹਨਾਂ ਨੂੰ ਤੇਈ ਦਿਨ ਹੋ ਚੁੱਕੇ ਨੇ ਮਰਨ ਵਰਤਨ ਤੇ ਬੈਠੇ ਹੋਏ, ਉਹਨਾਂ ਦੀ ਜਦੋਂ ਸਿਹਤ ਦੇਖੀ ਹੈ ਤੇ ਉਸ ਤੋਂ ਬਾਅਦ ਅ, ਆਪਣੇ ਆਪ ਦੇ ਵਿੱਚ ਅ, ਸਲਫਾਸ ਖਾ ਲਈ ਔਰ ਸਲਫਾਸ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਪਰ ਹਸਪਤਾਲ ਦੇ ਵਿੱਚ ਚਾਰ ਦਿਨ ਤੋਂ ਬਾਅਦ ਅ, ਡਾਕਟਰਾਂ ਦੇ ਵੱਲੋਂ ਇਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਹਾਲਾਂਕਿ ਹੁਣ ਘਰ ਦੇ ਵਿੱਚ ਮਾਤਮ ਛਾਇਆ ਹੋਇਆ ਹੈ ਔਰ ਕਿਸਾਨ ਜਥੇਬੰਦੀਆਂ ਵੀ ਪਹੁੰਚੀਆਂ ਹੋਈਆਂ ਨੇ। ਸ਼ੰਭੂ ਬਾਰਡਰ ਦੇ ਉੱਪਰ ਇਸਨੇ ਅ, ਸਲਫਾਸ ਜਿਹੜੀ ਉਹ ਖਾਧੀ ਸੀ, ਆਪਣੀ ਜੀਵਨ ਲੀਲਾ ਸਮਾਪਤ ਕਰਨ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਉਸ ਤੋਂ ਬਾਅਦ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਜਿੱਥੇ ਜਾ ਕੇ ਅ, ਕਿਸਾਨ ਰਣਜੋਤ ਸਿੰਘ ਨੇ ਦਮ ਤੋੜ ਦਿੱਤਾ ਹੈ। ਪਰਿਵਾਰਕ ਮੈਂਬਰਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ, ਅ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ ਕਿ ਉਹਨਾਂ ਦਾ ਇਸ ਬਾਬਤ ਕੀ।